ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ।
ਬੀਤੇ ਦਿਨੀਂ ਅੱਪਰਾ ਦਾ ਗੌਰਵ ਗਿਨੀ ਖੋਸਲਾ ਅਤੇ ਲਾਤੜਿਆਂ ਦਾ ਪ੍ਰਭਜੋਤ ਲਾਡੀ ਸਹਾਰਨਪੁਰ ਉੱਤਰ ਪ੍ਰਦੇਸ਼ ਦੇ ਦੋ ਸਾਥੀਆਂ ਸਮੇਤ ਦੋ ਹਜ਼ਾਰ ਦੋ ਸੌ ਤੀਹ ਨਸ਼ੀਲੀਆਂ ਗੋਲੀਆਂ ਸਮੇਤ ਫਿਲੌਰ ਪੁਲਿਸ ਵੱਲੋਂ ਕਾਬੂ। ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ ਜਦੋਂ ਫਿਲੌਰ ਪੁਲਿਸ ਵੱਲੋਂ ਅੰਤਰਰਾਜੀ ਨਸ਼ਿਆਂ ਦੀ ਤਸਕਰੀ ਦਾ ਗਿਰੋਹ ਦੇ ਚਾਰ ਮੈਂਬਰਾਂ ਦੋ ਹਜ਼ਾਰ ਦੋ ਸੌ ਤੀਹ ਗੋਲੀਆਂ ਸਮੇਤ ਕਾਬੂ ਕੀਤਾ। ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸਰਬਣ ਸਿੰਘ ਬੱਲ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੀਆਂ ਹਦਾਇਤਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐਸਐਚਓ ਸੰਜੀਵ ਕਪੂਰ ਫਿਲੌਰ ਵੱਲੋਂ ਆਪਣੀ ਟੀਮ ਨਾਲ ਖੁਫੀਆ ਜਾਣਕਾਰੀ ਦੇ ਆਧਾਰ ਤੇ ਗੌਰਵ ਉਰਫ ਗਿਨੀ ਪੁੱਤਰ ਮਦਨ ਲਾਲ ਵਾਸੀ ਸਰਾਫਾ ਬਾਜ਼ਾਰ ਅਪਰਾ ਅਤੇ ਪ੍ਰਭਜੋਤ ਉਰਫ ਲਾਡੀ ਪੁੱਤਰ ਰਣਜੀਤ ਸਿੰਘ ਲਾਤੜਾ ਨੂੰ ਇੱਕ ਸੌ ਤਿੰਨ ਪੱਤੇ ਨਸ਼ੀਲੀਆਂ ਗੋਲੀਆਂ ਮਾਰਕਾ ਅਲਪਰਾਜੋਲਮ ਇੱਕ ਹਜ਼ਾਰ ਤੀਹ ਗੋਲੀਆਂ ਬਰਾਮਦ ਹੋਈਆਂ। ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਨਸ਼ੀਲੀਆਂ ਗੋਲੀਆਂ ਸੁਮਿਤ ਉਰਫ ਮੋਨੂ ਸਹਾਰਨਪੁਰ ਉੱਤਰ ਪ੍ਰਦੇਸ਼ ਇਹਨਾਂ ਨੂੰ ਸਸਤੇ ਭਾਅ ਵਿੱਚ ਨਸ਼ੀਲੀਆਂ ਗੋਲੀਆਂ ਦੀ ਸਪਲਾਈ ਦਿੰਦਾ ਸੀ। ਮੋਨੂ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਸਨ। ਜਲੰਧਰ ਪੇਸ਼ੀ ਤੇ ਆਉਣ ਸਮੇਂ ਉਹ ਇਹ ਨਸ਼ੀਲੀਆਂ ਗੋਲੀਆਂ ਆਪਣੇ ਨਾਲ ਲੈ ਆਉਂਦਾ ਸੀ ਤੇ ਇਹਨਾਂ ਨੂੰ ਦੇ ਜਾਂਦਾ ਸੀ ਅਤੇ ਪੇਮੈਂਟ ਆਨਲਾਈਨ ਹੋ ਜਾਂਦੀ ਸੀ। ਇਸ ਉਪਰੰਤ ਇਸ ਮੁਕੱਦਮੇ ਵਿੱਚ ਲੋੜੀਂਦੇ ਸੁਮਿਤ ਉਰਫ ਮੋਨੂ ਅਤੇ ਸ਼ੋਇਬ ਨੂੰ ਪਿੰਡ ਸਰਦਾਰਨਪੁਰ ਥਾਣਾ ਦੇਬੀਨੰਦ ਸਹਾਰਨਪੁਰ ਉੱਤਰ ਪ੍ਰਦੇਸ਼ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਬਾਰਾਂ ਸੌ ਬਾਰਾਂ ਸੌ ਗੋਲੀਆਂ ਅਲਪਰਾਜੋਲਮ ਮਾਰਕਾ ਜ਼ੀਰੋ ਪੁਆਇੰਟ ਪੰਜ ਬਰਾਮਦ ਹੋਈਆਂ। ਬਾਰੀਕੀ ਨਾਲ ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਸ਼ੋਇਬ ਆਪਣੇ ਵਾਕਫ ਬੱਸ ਕੰਡਕਟਰ ਰਵੀ ਕੁਮਾਰ ਰਾਹੀਂ ਨਸ਼ਿਆਂ ਦੀ ਸਪਲਾਈ ਫਿਲੌਰ ਭੇਜਦਾ ਸੀ। ਅਗੋਂ ਸੁਰਜੀਤ ਸਿੰਘ ਪੁੱਤਰ ਕਰਨੈਲ ਵਾਸੀਆਂ ਰਾਮਗੜ੍ਹ ਫਿਲੌਰ ਨਸ਼ਿਆਂ ਦੀ ਸਪਲਾਈ ਰਿਸੀਵ ਕਰਦਾ ਸੀ ਅਤੇ ਅੱਗੇ ਗੌਰਵ ਖੋਸਲਾ ਗਿਨੀ ਅਤੇ ਪ੍ਰਭਜੋਤ ਉਰਫ ਲਾਡੀ ਨੂੰ ਦਿੰਦਾ ਸੀ, ਜੋ ਲਾਡੀ ਅਤੇ ਗਿਨੀ ਨਸ਼ੀਲੀਆਂ ਗੋਲੀਆਂ ਵੇਚਣ ਉਪਰੰਤ ਸੁਰਜੀਤ ਸਿੰਘ ਨੂੰ ਨਕਦ ਪੈਸੇ ਦਿੰਦੇ ਸਨ। ਸੁਰਜੀਤ ਸਿੰਘ ਆਪਣਾ ਕਮਿਸ਼ਨ ਕੱਟ ਕੇ ਬਾਕੀ ਪੈਸੇ ਸੁਮਿਤ ਉਰਫ ਮੋਨੂ ਨੂੰ ਟਰਾਂਸਫਰ ਕਰ ਦਿੰਦਾ ਸੀ। ਸੁਮਿਤ ਉਰਫ ਮੋਨੂ ਅਗੋਂ ਇਹ ਪੈਸੇ ਮੁੱਖ ਦੋਸ਼ੀ ਸ਼ੋਇਬ ਨੂੰ ਟਰਾਂਸਫਰ ਕਰ ਦਿੰਦਾ ਸੀ। ਫਿਲੌਰ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਜਾਂਚ ਬਰੀਕੀ ਨਾਲ ਸ਼ੁਰੂ ਕਰ ਦਿੱਤੀ ਹੈ। ਡਾਕਟਰ ਰਾਣਾ ਅਪਰਾਧੀ ਖਾਸ ਰਿਪੋਰਟ।
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਅ, ਸਰਦਾਰ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਸਾਡੇ ਜਿਹੜੇ ਇੰਸਪੈਕਟਰ ਸੰਜੀਵ ਕਪੂਰ ਤੇ ਉਸ ਦੀ ਪਾਰਟੀ ਵੱਲੋਂ ਇੱਕ ਸੌ ਸੋਲਾਂ ਨੰਬਰ ਐਫ ਆਈ ਆਰ ਜਿਹੜੀ ਉਹ ਦਰਜ ਕੀਤੀ ਗਈ ਤੇ ਚਾਰ ਤਸਕਰ ਜਿਹੜੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਮੈਂ ਇਹ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਹੈਗਾ, ਇਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈਗੀ ਹੈ ਫਿਲੌਰ ਪੁਲਿਸ ਨੂੰ। ਇਹਦੇ ਵਿੱਚ ਇਹ ਜਿਹੜੇ ਨਸ਼ਾ ਤਸਕਰ ਸੀ, ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਸੀ। ਮੇਨ ਸਪਲਾਈ ਜਿਹੜੀ ਸੀ ਉਹ ਸਹਾਰਨਪੁਰ ਤੋਂ ਆਉਂਦੀ ਸੀ। ਇਹਦੇ 'ਚ ਅਸੀਂ ਕਮਰਸ਼ੀਅਲ ਰਿਕਵਰੀ ਜਿਹੜੀ ਆ ਦੋ ਹਜ਼ਾਰ ਤੇ ਤੀਹ ਟੇਬਲੇਟ ਜਿਹੜੀਆਂ ਅਲਪਰਾਜ਼ੋਲਮ ਆ, ਉਹ ਅਸੀਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਨੇ। ਇਹਨਾਂ 'ਚ ਦੋ ਦੋਸ਼ੀ ਪਹਿਲਾਂ ਸਨ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਆ ਉਹ ਚੈੱਕ ਕੀਤੇ ਗਏ ਤੇ ਜਿਹੜੇ ਉਹਨਾਂ ਦੇ ਬੈਕਵਰਡ ਲਿੰਕ ਜਿੱਥੋਂ ਨਸ਼ਾ ਆਉਂਦਾ ਸੀ, ਉਹ ਦੋ ਬੰਦੇ ਸਹਾਰਨਪੁਰ ਨੂੰ ਬਿਲੋਂਗ ਕਰਦੇ ਸਨ। ਇੱਕ ਸ਼ੋਭ ਸ਼ੋਹਿਬ ਸੀ ਜਿਹੜਾ ਮੇਨ ਦੋਸ਼ੀ ਹੈਗਾ, ਜਿਹੜਾ ਕਿ ਨਸ਼ਾ ਤਸਕਰੀ ਕਰਦਾ, ਜਿਹੜਾ ਕਿ ਇਹ ਸਹਾਰਨਪੁਰ ਨੂੰ ਬਿਲੋਂਗ ਕਰਦੇ ਨੇ, ਤੇ ਇੱਕ ਸੁਮਿਤ ਸੀ। ਇਹ ਦੋਨੋਂ ਦੋਸ਼ੀ ਅਸੀਂ ਜਿਹੜੇ ਆ ਉੱਥੋਂ ਸਹਾਰਨਪੁਰ ਤੋਂ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਫਰਦਰ ਅਸੀਂ ਹੋਰ ਵੀ ਇਹਦੇ 'ਚ ਜਿਹੜੇ ਇਹਨਾਂ ਨਾਲ ਇੱਥੇ ਕਿੱਥੇ ਕਿੱਥੇ ਨਸ਼ਾ ਵੇਚਦੇ ਸਨ, ਉਹਨਾਂ ਬਾਰੇ ਅਸੀਂ ਕਲੀਅਰ ਕਰਾਂਗੇ। ਇੱਥੇ ਜਿਹੜੇ ਦੋ ਲੋਕਲ ਬੰਦੇ ਫੜੇ ਗਏ ਸੀ ਪਹਿਲਾਂ ਦੇ ਵਿੱਚ, ਇੱਕ ਗੌਰਵ ਸੀ ਤੇ ਇੱਕ ਪ੍ਰਭਜੋਤ ਸੀ। ਇਹ ਦੋ ਬੰਦੇ ਅਸੀਂ ਪਹਿਲਾਂ ਫੜੇ ਸੀ। ਇਹਨਾਂ ਦੇ ਆਧਾਰ ਦੇ ਉੱਤੇ ਹੀ ਜਿਹੜੀ ਇੱਕ ਸੌ ਸੋਲਾਂ number F I R N D P S act ਦਰਜ ਕੀਤੀ ਸੀ, ਉਹਦੇ ਬੈਕਵਰਡ ਲਿੰਕ ਦੇ ਵਿੱਚ ਕੀਤਾ ਸੀ। ਇਸ ਤਰ੍ਹਾਂ ਚਾਹੁੰਦਾ ਜਿਹੜੇ ਫਾਰਵਰਡ ਲਿੰਕ ਦੇ ਵਿੱਚ ਵੀ ਅ, ਨੰਗਲ ਨੂੰ ਇੱਕ ਬਿਲੋਂਗ ਕਰਦਾ ਹੈਗਾ ਸੁਰਜੀਤ ਸਿੰਘ ਸਨ of Karnail Singh, ਇਹ ਮੇਨ ਦੋਸ਼ੀ ਹੈਗਾ। ਇਹ ਹਜੇ ਮਫਰੂਰ ਆ ਭਗੌੜਾ, ਇਹਨੂੰ ਹੀ ਜਲਦ ਅਰੈਸਟ ਕਰਨਾ। ਪੱਧਰ ਦੇ ਉੱਤੇ ਜਿਹੜਾ ਇਹ ਸ਼ੋਭ ਸ਼ੋਭ ਹੈ, ਇਹਦੇ ਤੇ ਐਫ ਆਈ ਆਰ ਆਲਰੇਡੀ ਇੱਕ ਦਰਜ ਸੀ। ਉਹਦੇ ਜਦੋਂ ਇਹ ਤਰੀਕ ਤੇ ਆਉਂਦਾ ਸੀ ਜਾਂ ਵਿੱਚ ਇੱਕ ਦੋ ਚੱਕਰ ਮਾਰ ਲੈਂਦਾ ਸੀ ਮਹੀਨੇ ਬਾਅਦ, ਇਹ ਕਾਫੀ ਮਾਤਰਾ ਦੇ ਵਿੱਚ ਉੱਥੋਂ ਸਹਾਰਨਪੁਰ ਤੋਂ ਜਿਹੜੇ ਦਵਾਈ, ਇਹ ਜਿਹੜੀ ਮੈਡੀਸਨ ਸੀ, ਇਹ ਲੈ ਕੇ ਆਉਂਦਾ ਸੀ ਤੇ ਇਹ ਅੱਗੇ ਜਿਹੜਾ ਸੀ ਉਹ ਇੱਥੇ ਵੰਡਦੇ ਸੀ।
ਸਰ।
ਜਿਹੜਾ ਬੱਸ ਕੰਡਕਟਰ ਦਾ ਵੈਰੀਫਿਕੇਸ਼ਨ ਅਸੀਂ ਕਰ ਰਹੇ ਹੈਗੇ ਆ, ਉਸ ਤੋਂ ਬਾਅਦ ਹੀ ਉਹ ਦੌਰਾਨ ਰਿਮਾਂਡ ਹਾਸਲ ਕੀਤਾ ਗਿਆ। ਜੋ ਉਹਦਾ ਰੋਲ ਹੋਇਆ ਤੇ ਉਸ ਉਹਦੇ ਬਰਖਲਾਫ ਹੀ ਅ, ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।